ਪੂਰੇ ਕਰੋ। ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ, ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਕੀਤੇ ਵਾਅਦੇ ਪੂਰੇ ਕਰੋ।
ਪ੍ਰਧਾਨ ਰੋਪੜ ਜੀ। ਅਸੀਂ ਮਨਰੇਗਾ ਦੇ ਤਹਿਤ 16 ਸਾਲਾਂ ਤੋਂ ਜਿਹੜੇ ਕੱਚੇ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਹੇ ਜੀ। ਸਾਡੀ ਮੇਨ ਮੰਗ ਹੈਗੀ ਜੀ ਸਰਕਾਰ ਤੋਂ ਸਾਡਾ ਜਿਹੜਾ ਰੈਗੂਲਰ ਦਾ ਜਿਹੜਾ ਪੱਤਰ ਆ ਉਹ ਇਸ਼ੂ ਕਰਵਾਉਣਾ ਜੀ, ਤੇ ਸਾਡੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਵੀ ਸਾਡੀਆਂ ਨਾਲ ਹੈ ਜੀ, ਵੀ ਉਹਨਾਂ ਦੀ ਜਿਹੜੀ ਦਿਹਾੜੀ ਹੈ ਵਧਾਈ ਜਾਵੇ। ਪਰ ਜਿਹੜੀ ਸਾਡੀ ਮੁੱਖ ਮੰਗ ਹੈ ਜੀ, ਉਹ ਸਾਡੀ ਰੈਗੂਲਰ ਦੀ ਜਿਹੜਾ ਪੱਤਰ ਹੈ ਸਰਕਾਰ ਰੋਕੀ ਬੈਠੀ ਹੈ। ਪਰਸੋਨਲ ਵਿਭਾਗ ਤੋਂ ਜਿਹੜਾ ਪੱਤਰ ਹੈ ਉਹ ਸਾਡਾ ਇਸ਼ੂ ਹੋ ਚੁੱਕਿਆ, ਐਫਸੀ ਦੇ ਕੋਲ ਸਾਡਾ ਪੱਤਰ ਪਿਆ ਹੈ ਜੀ। ਇਹ ਸਾਡੇ ਜਿਹੜੇ ਮਾਣਯੋਗ ਮੰਤਰੀ ਸਾਹਿਬ ਹੈ, ਪੰਚਾਇਤ ਮੰਤਰੀ, ਇਹ ਉਹਨਾਂ ਨਾਲ ਸਾਡੀ ਮੀਟਿੰਗ ਜਿਹੜੀ ਹੈਗੀ ਫਿਕਸ ਨਹੀਂ ਕਰਵਾ ਰਹੇ, ਜਿਹਦੇ ਕਰਕੇ ਜਿਹੜਾ ਸਾਡਾ ਧਰਨਾ ਹੈ ਜਿਹੜਾ ਅੱਜ 7ਵੇਂ ਤੋਂ 8ਵੇਂ ਦਿਨ ਪਹੁੰਚ ਚੁੱਕਿਆ। ਇਹ ਜੇ ਸਾਡੀ ਮੀਟਿੰਗ ਹੈ ਜਿਹੜੀ ਸਾਡੀ ਮੰਤਰੀ ਦੇ ਨਾਲ ਨਹੀਂ ਕਰਵਾਉਂਦੇ, ਪੈਨਲ ਮੀਟਿੰਗ ਨਹੀਂ ਹੁੰਦੀ ਹੈ, ਤੇ ਜਿਹੜਾ ਜਿਹੜਾ ਧਰਨਾ ਹੈ ਅੱਗੇ ਵਧਾਇਆ ਜਾ ਸਕਦਾ, ਇਹਨੂੰ ਭੁੱਖ ਹੜਤਾਲ ਜਾਂ ਮਰਨ ਵਰਤ ਤੇ ਵੀ ਅੱਗੇ ਅਸੀਂ ਜਾਰੀ ਕਰ ਸਕਦੇ ਹਾਂ।
ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ, ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਕੀਤੇ ਵਾਅਦੇ ਪੂਰੇ ਕਰੋ।
ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮਗਨਰੇਗਾ ਮੁਲਾਜ਼ਮ ਏਕਤਾ ਜਿੰਦਾਬਾਦ, ਮਗਨਰੇਗਾ ਏਕਤਾ ਜਿੰਦਾਬਾਦ, ਮਗਨਰੇਗਾ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਦਾ ਇੱਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲਾਰੇ ਲਾਣੇ ਵਾਲੀ ਸਰਕਾਰ ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ। ਮਜ਼ਦੂਰ ਏਕਤਾ।